ਦੀ ਗੱਲ ਹੈ ਸ਼ਾਮ ਨੂੰ ਕਰਨ ਨਾਮ ਦਾ ਮੁੰਡਾ ਸੀ ਉਮਰ 23 ਸਾਲ ਜਿਹੜੀ ਉਹ ਆਪਣੇ ਦੋਸਤ ਨਾਲ ਜਾ ਰਿਹਾ ਸੀ ਮੋਟਰਸਾਈਕਲ ਤੇ ਉਸ ਤੇ ਪੰਜ ਬੰਦਿਆਂ ਨੇ ਹਮਲਾ ਕਰਕੇ ਛੁਗਾ ਮਾਰ ਕੇ ਉਹਦਾ ਕਤਲ ਕਰ ਦਿੱਤਾ ਸੀ ਉਹ ਇੱਕ ਕਾਫੀ ਬੇਸ਼ੀਆਣਾ ਤਰੀਕੇ ਨਾਲ ਤੁਸੀਂ ਕਹਿ ਸਕਦੇ ਹੋ ਕਿ ਉਹਦਾ ਕਤਲ ਕੀਤਾ ਗਿਆ ਸੀ ਵੀਡੀਓ ਵੀ ਬਣੀ ਸੀ ਸੋ ਕਾਫੀ ਇਹਦੇ ਨਾਲ ਲੋਕਾਂ ਦਾ ਸਹਿਮ ਵੀ ਹੋਇਆ ਸੀ ਕ੍ਰੀਏਟ ਹੋਇਆ ਐਸਐਸਓ ਇਹਦੇ ਚ ਮਾਮਲੇ ਦੀ ਸੰਜੀਦਗੀ ਨੂੰ ਸਮਝਦੇ ਹੋਏ ਇੱਕ ਸਪੈਸ਼ਲ ਟੀਮ ਕ੍ਰੀਏਟ ਕੀਤੀ ਹੈ ਐਸਪੀ ਡੀ ਸਾਹਿਬ ਦੀ ਐਸਪੀ ਸਿਟੀ ਐਸਪੀ ਸਿਟੀ 1 ਐਸਪੀ ਡੀ ਇੰਚਾਰਜ ਇਹ ਹੈਗੇ ਤੇ ਐਸਐਚਓ ਸਰਦਾਰ ਜੋ ਇਹ ਸਾਰੀ ਟੀਮ ਨੇ ਬੜਾ ਚੰਗਾ ਕੰਮ ਕਰਦੇ ਹੋਏ ਅਗਲੇ ਦਿਨੀ ਦੋ ਬੰਦੇ ਇਹਦੇ ਚ ਅਰੈਸਟ ਕਰ ਲਏਗੇ ਸੀ ਜਿਹੜੇ ਕਿ ਅਮਨ ਮੀਤ ਤੇ ਯוגਰਾਜ ਨੇ ਉਹ ਤਾਂ ਪੰਜ ਦੇ ਫੋਸ਼ੀ ਸੀ ਇੱਕ ਚੋਗਣਾ ਇਹ ਜੋ ਜਿਹੜੇ ਬਾਕੀ ਦੋਸ਼ੀ ਸੀ ਉਹ ਵੀ ਅਗਲੇ ਦਿਨ ਅਰੈਸਟ ਕਰ ਲਏਗੇ ਦੋ ਇਹਦੇ ਵਿੱਚ ਮੋਟਰਸਾਈਕਲ ਵਰਤੇ ਗਏ ਸੀ ਪੂਰੀ ਵਾਰਦਾਤ ਦੇ ਵਿੱਚੋਂ ਦੋਵੇਂ ਮੋਟਰਸਾਈਕਲ ਵੀ ਬਰਾਮਦ ਕਰ ਲਏਗੇ ਤੇ ਜਿਹੜਾ ਛੁਰਾ ਇੱਕ ਜਿਹਦੇ ਨਾਲ ਉਹਨੂੰ ਮਾਰਿਆ ਗਿਆ ਸੀ ਉਹ ਵੀ ਬਰਾਮਦ ਕਰ ਲਿਆ ਗਿਆ ਜਿਹੜੇ ਇਹਨਾਂ ਦੇ ਕ੍ਰਿਮੀਨਲ ਰਿਕਾਰਡ ਹੈ ਪੰਜਾਬ ਦਾ ਸਿンス ਵਨ ਇਜ਼ ਜੁਵਿਨਾਈਲ ਸੋ ਉਹਦੇ ਬਾਰੇ ਨਾਮ ਵੀ ਨਾਟ ਡਿਸਕਲੋਸ ਬਟ ਉਹਦੇ ਤੇ ਵੀ ਇੱਕ ਪਰਚਾ ਜਿਹੜਾ ਹੋਣ ਵਾਲਾ ਹੈ 302 ਦਾ ਉਹ ਹੈ ਅਦਰਵਾਈਜ਼ ਜਿਹੜੇ ਬਾਕੀ ਚਾਰ ਬੰਦੇ ਨੇ ਯੂਫਰਾਤ ਤੇ ਪਹਿਲਾਂ ਕ੍ਰਿਮੀਨਲ ਰਿਕਾਰਡ ਨਹੀਂ ਹੈ ਪਹਿਲਾ ਪਰਚ ਅਮਨ ਮੀਤ ਜਿਹੜਾ 7 ਤਰੀਕ ਨੂੰ ਫੜਿਆ ਗਿਆ ਸੀ ਯੂਫਰਾਤ ਦੇ ਨਾਮ ਉਹਦੇ ਤੇ ਪਹਿਲਾਂ ਇੱਕ ਪਰਚਾ 307 ਦਾ ਲਿਖੋ ਦਾ ਸੀ ਜਿਹੜਾ ਅਨਸ਼ੈ ਉਹਦੇ ਤੇ ਦੋ ਪਰਚੇ ਨੇ ਪਹਿਲਾਂ ਇੱਕ 307 ਦਾ ਦੋਨੋਂ 307 ਦੇ ਪਰਚੇ ਨੇ ਤੇ ਜਿਹੜਾ ਚੌਥਾ ਬੰਦਾ ਸੀ ਘਰ ਤਰੁਣ ਕ੍ਰਿਪਾਲ ਉਹਦੇ ਤੇ ਵੀ ਇੱਕ ਪਰਚਾ ਦਰਜ ਹੈ ਸੋ ਇਹਨਾਂ ਦਾ ਕ੍ਰਿਮੀਨਲ ਰਿਪੋਰਟ ਪਹਿਲਾ ਹੈਗਾ ਕਿਸੇ ਕੁੜੀ ਨੂੰ ਲੈ ਕੇ ਇਹਨਾਂ ਦਾ ਆਪਸ ਵਿੱਚ ਝਗੜਾ ਸੀਗਾ ਹਾਂ ਸੋ ਆਸ ਦਾ ਮੇਨ ਪਰਸਨ ਜਿਹਦੀ ਲੜਾਈ ਸੀ ਕਰਨ ਨਾਲ ਤੇ ਬਾਕੀ ਉਹਦੇ ਯਾਰ ਦੋਸਤ ਸੀ ਜਿਹੜੇ ਉਹਦੇ ਨਾਲ ਆਈ ਸੀ ਸੋ ਇਹਦੇ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਏ ਗਏ ਨੇ ਦੋ ਦੋਸ਼ੀਆਂ ਨੂੰ 7 ਤਰੀਕ ਨੂੰ ਜਦੋਂ ਅਰੈਸਟ ਕਰਨ ਗਏ ਸੀ ਪੁਲਿਸ ਉਤੇ ਇਹਨਾਂ ਦਾ ਐਕਸੀਡੈਂਟ ਹੋਇਆ ਜਿਹਦੇ ਵਿੱਚ ਕਾਫੀ ਮੇਜਰ ਐਲਾਨ ਛੱਡਾ ਲੱਗਿਆ ਸੋ ਹਸਪੀਟਲ ਚ ਜੇਮਟ ਕੀਤਾ ਗਿਆ ਇਹਨਾਂ ਨੂੰ ਹਸਪੀਟਲ ਚ ਜਿਹੜੇ ਇਲਾਜ ਨੇ ਸੋ ਇਹ ਆਸ ਤੋਂ ਬਾਅਦ ਉਹਨਾਂ ਨੂੰ ਫਿਰ ਉਸ ਤੋਂ ਬਾਅਦ ਜਿਹੜੀ ਕਰੋਨੀ ਕਰਦੇ ਜੋ ਕੀਤੀ ਚੋਂਗੀ ਅਸੀਂ ਬਾਕੀਆਂ ਨੂੰ ਰਿਮਾਂਡ ਲਈ ਪੇਸ਼ ਕੀਤਾ ਜਾਊਗਾ ਪੋਰਟ ਤੇ ਰਿਮਾਂਡ ਲੈ ਕੇ ਹੋਰ ਵੀ ਇਹਦੇ ਸਟੇਜ ਤਫਤੀਸ਼ ਤੇ ਫਾਈਨਲ ਪੁਆਇੰਟਸ ਸਟੱਡਾ ਲੈਣੇ ਹੋਗੇ ਦੇਣੇ ਜੀ ਹਾਂ ਦਿਖ ਰਿਹਾ ਹੈ ਕ੍ਰਿਮੀਨਲ ਰਿਕਾਰਡ ਨਹੀਂ ਇਹਦਾ ਕ੍ਰਿਮੀਨਲ ਰਿਪੋਰਟ ਕੋਈ ਨਹੀਂ ਹੈ ਥੀਨ ਹੈ ਇਹ ਤੁਹਾਨੂੰ ਕੀ ਨੂੰ ਲੈ ਕੇ ਦੱਸ ਰਹੇ ਹੋ ਕਿ ਜਿਹੜੇ ਇਹਨਾਂ ਦੇ ਬੰਦੇ ਸੀ ਉਹ 30 ਮਾਮਲਾ ਸੀ ਉਹ ਜੀ ਮਜਾ ਸੀ ਹੋਰ ਮਾਮਲਾ ਇਹ ਸੀਗਾ ਜਿਹੜੀ ਅੰਸ਼ ਦੀ ਉਹਨੂੰ ਸੀਗੀ ਕੁੜੀ ਹਾਂ ਹਾਂ ਪੂਰੀ ਸੀ ਜਿਹੜਾ ਮਰਨ ਵਾਲਾ ਸੀ ਉਹਨੂੰ ਮੈਸੇਜ ਵਗੈਰਾ ਕਰਦਾ ਸੀ ਇਹ ਗੱਲ ਕੇ ਇਹ ਸੀ ਜੀ ਉਹਦੇ ਨਾਲ ਤੇ ਇਹਨਾਂ ਨੇ ਆ ਕੇ ਉਹਨੂੰ ਉੱਟ ਕੇ ਤੇ ਬਾਅਦ ਚ ਛੁਰਾ ਮਾਰ ਕੇ ਉਹਦਾ ਕਤਲ ਕਰ ਦਿੱਤਾ ਸੋਸ਼ਲ ਮੀਡੀਆ ਤੇ ਤੁਸੀਂ ਕਹਿੰਦੇ ਦੱਸੋ ਨਹੀਂ ਸਾਡੇ ਕੋਲ ਕੋਈ ਚੀਜ਼ ਨਹੀਂ ਸਾਹਮਣੇ ਆਈ ਕਿ ਪਹਿਲਾਂ ਕੋਈ ਧਮਕੀ ਦਿੱਤੀ ਹੋਵੇ ਜਾਂ ਸੋਸ਼ਲ ਮੀਡੀਆ ਤੇ ਕੋਈ ਇੰਨੀ ਦੀ ਗੱਲਬਾਤ ਹੋਈ ਹੋਵੇ ਨਾ ਹੀ ਸਾਡੇ ਕੋਲ ਇਹਦੇ ਬਾਰੇ ਅਜੇ ਤੱਕ ਕੋਈ ਕੰਪਲੇਨ ਨਹੀਂ ਆਈ ਪਰ ਪਹਿਲਾਂ ਕਿਸੇ ਲੜਾਈ ਝਗੜੀ ਸ਼ਾਮਸੀ ਇਹ ਕਹਿ ਰਹੇ ਸੀ ਕਿ 307 ਦੇ ਪਰਚੇ ਗਏ। ਇਹ ਮ੍ਰਿਤਕ ਨੂੰ ਜੋ ਇਹ ਨਹੀਂ ਆਸੀ ਸਮਝ ਕਿ ਉਹ ਵਹੀ ਬੀਤੀ ਸੀ ਕਿਸੇ ਕੇਸ ਨੂੰ ਲੈ ਕੇ ਕਪੜੀਟ ਕੇ ਇੰਦੈਂਮਰਾ ਨਹੀਂ ਉਸ ਦੇ ਤੱਕ ਦੇਖੋ ਇਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਕੀ ਕਾਰਨ ਸੀ ਇਹ ਪਰ ਜਿਹੜਾ ਹੈ ਹਜੇ ਤੱਕ ਪ੍ਰੀਲੀਮਿਨਰੀ ਸਾਡੇ ਕੋਲ ਕਾਰਨ ਆਇਆ ਉਹ ਮੈਂ ਤੁਹਾਨੂੰ ਦੱਸ ਦਿੰਦਾ ਜੇ ਕੋਈ ਐਡੀਸ਼ਨਲ ਕੋਈ ਕਾਰਨ ਹੋਊਗਾ ਉਹ ਇਨਵੈਸਟੀਗੇਸ਼ਨ ਤੇ ਸਾਹਮਣੇ ਆ ਜੂਗਾ। ਸਰ ਕੋਈ ਹੋਰ ਵੀ ਕੋਈ ਕਾਰਨ ਸੀਗਾ ਕਿ ਜਿਹਦੇ ਕਰਕੇ ਉਹਦੇ ਆਪਸ ਦੀ ਦੁਸ਼ਮਣੀ ਹੋਈ ਸਰ ਵਿਸ਼ਾਲ ਦੀ ਪਰਿਵਾਰ ਦੇ ਲੋਕ ਇਹ ਕਹਿ ਗਏ ਸੀ ਕਿ ਵਿਸ਼ਾਲ ਲੈ ਕੇ ਗਿਆ ਜੀ ਵਿਸ਼ਾਲ ਦੀ ਵੀ ਕੋਈ ਆਈਏ ਇਹਦੇ ਵਿੱਚ ਨਹੀਂ ਵਿਸ਼ਾਲ ਦੇ ਇਹਦੇ 'ਚ ਹਜੇ ਤੱਕ ਕੋਈ ਸ਼ਮੂਲੀਅਤ ਨਹੀਂ ਆਈ ਵਿਸ਼ਾਲ ਬਾਹਰ ਚਲਾ ਰਿਹਾ ਸੀਗਾ ਜੀ ਉਸ ਉਸੋਲੇ ਪਿੱਛੇ ਬੈਠਾ ਸੀ ਕਰਨ ਜਿਹੜਾ ਮ੍ਰਿਤਕ ਹੈ ਪਰ ਹਜੇ ਤੱਕ ਇਨਵੈਸਟੀਗੇਸ਼ਨ 'ਚ ਵਿਸ਼ਾਲ ਦੀ ਕੋਈ ਸ਼ਮੂਲੀਅਤ ਨਹੀਂ ਆਈ ਪਰ ਉਹਦਾ ਰੋਲ ਐਗਜ਼ਾਮਨ ਕੀਤਾ ਜਾ ਰਿਹਾ ਹੈ ਜੇ ਉਹਦੇ ਵੀ ਕੋਈ ਸ਼ਮੂਲੀਅਤ ਆਉਗੀ ਤੇ ਉਸ ਹਸਾਬ ਨਾਲ ਕਰ ਦੇਣਗੇ ਲੜਕੀ ਦੇ ਇਲਾਵਾ ਇਹ ਆਪਸ 'ਚ ਵੈਸੇ ਨੌਨ ਸੀ ਗਈ ਕਿ ਦੂਜੇ ਦੇ ਹੱਥੋਂ ਪਾਸ਼ੀ ਹੋ ਉਹਦੇ ਮਦਰ ਦਾ ਕਹਿਣਾ ਕਿ ਮਸ਼ਾਲ ਉਹਦੇ ਨੂੰ ਬਾਰ-ਬਾਰ ਪੈਸੇ ਦੀ ਮੰਗ ਕਰ ਰਹੀ ਸੀ ਕਾਫੀ ਦੇਰ ਤੋਂ ਨਹੀਂ ਉਹਨਾਂ ਦੀ ਮਦਰ ਦੇ ਜਿਹੜੇ ਵੀ ਕੋਈ